ਇੱਦਾਂ ਜਾਣੀਆਂ ਬਾਲਟੀਆਂ ਲੈ ਕੇ, ਜਿਹੜੀਆਂ ਜਿਹੜੀਆਂ ਸਬਜ਼ੀ ਲੈ ਕੇ ਆਉਣੀ ਹੈ ਨਾ, ਤੇ ਉਹ ਬਾਲਟੀਆਂ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਕ ਵਾਰੀ ਫੇਰ ਨਵੀਂ ਵੀਡੀਓ ਲੈ ਕੇ ਆ ਗਏ ਹਾਂ। ਤੇ ਅੱਜ ਆਪਾਂ ਦੇਖਾਂਗੇ ਇਟਲੀ 'ਚ ਜਿਹੜੀ ਸਬਜ਼ੀ ਦੀ ਤੜਾਈ ਹੁੰਦੀ ਹੈ। ਤੇ ਸਵੇਰੇ ਸਵੇਰੇ ਆ ਗਏ ਆ ਲੈ ਕੇ ਨਵੀਂ ਵੀਡੀਓ।
ਇਹਨਾਂ ਦੇ ਬੈਂਗਣ ਲੱਗੇ ਆ। ਇਹ ਹੈਗੇ 20-25 ਕੰਪਲੋਨੇ, ਇੱਥੋਂ ਸ਼ੁਰੂ ਹੋ ਜਾਂਦੇ ਆ ਉਹ। ਹਾਂ, ਇਹਨਾਂ ਦੀ ਸਬਜ਼ੀ ਤੋੜਨੀ ਆ। ਇੱਧਰ ਲੱਗੀ ਬੰਦ ਗੋਭੀ, ਇਹ ਵੀ ਟੁੱਟਣ ਡਈ ਹੈ। ਇਹ ਹੈਗੀ ਜ਼ੁਕੀਨੀ। ਇਟਲੀ 'ਚ ਸਾਰਿਆਂ ਨੂੰ ਪਤਾ ਜ਼ੁਕੀਨੀ ਕੀ ਹੁੰਦੀ ਹੈ। ਇਹ ਪੀਜ਼ੇ 'ਚ ਪੈਂਦੀ ਹੈ, ਉੱਦਾਂ ਵੀ ਬਣ ਜਾਂਦੀ ਵੈਸੇ, ਜ਼ਿਆਦਾ ਪੀਜ਼ੇ 'ਚ ਪਾਈ ਦੀ ਇਹ। 7:30 ਹੋ ਗਏ, 7:30 ਕੰਮ ਸ਼ੁਰੂ ਆ। ਠੰਡ ਕਰਕੇ ਅੱਧਾ ਘੰਟਾ ਲੇਟ ਕਰਤਾ, ਅੱਗੇ 7 ਵਜੇ ਸ਼ੁਰੂ ਕਰੀਦਾ ਸੀ, ਹੁਣ 7:30 ਵਜੇ ਸ਼ੁਰੂ ਕਰੀਦਾ। ਆ ਗਿਆ 911 ਸਾਡਾ। ਇਹ ਬਾਲਟੀਆਂ ਭਰੀਆਂ ਜਾਣਗੀਆਂ ਹੁਣ।
ਲੈ ਵੀ ਬੰਦੇ ਹੋ ਗਏ ਆਪਣੇ ਤਿਆਰ, ਆਪਣੀ ਆਪਣੀ ਲਾਈਨ 'ਚ ਲਾ ਕੇ ਆਪਾਂ ਸਬਜ਼ੀ ਤੋੜਾਂਗੇ, ਠੀਕ ਹੈ। ਹੁਣ ਆਪਾਂ ਇਸ ਹਿਸਾਬ ਨਾਲ ਸਬਜ਼ੀ ਤੋੜਾਂਗੇ। ਇਹ ਤਾਂ ਵੀਡੀਓ ਬਣਾਉਣ ਕਰਕੇ ਥੋੜ੍ਹਾ ਹੌਲੀ ਤੋੜ ਰਹੇ ਹਾਂ, ਨਹੀਂ ਤਾਂ ਆਪਾਂ ਜਲਦੀ ਜਲਦੀ ਤੋੜਨੀ ਪੈਂਦੀ ਹੈ। ਤੇ ਤੋੜਨੀ ਵੀ ਆਪਾਂ ਪੂਰੀ ਪਿੱਛੋਂ ਆ, ਇਹ ਨਹੀਂ ਹੈ ਕਿ ਆਪਾਂ ਗੱਭੇ ਤੋੜਤੀ ਹੈ ਕਿੱਦਾਂ, ਮਤਲਬ ਡੰਡੀ ਪਿੱਛੇ ਟੁੱਟਣੀ ਚਾਹੀਦੀ ਜਿੱਦਾਂ ਆ। ਤੇ ਇਹ ਨਹੀਂ ਹੈਗਾ ਕਿ ਇਹ ਡੰਡੀ ਤੋਂ ਗਾਹਾਂ ਟੁੱਟ ਗਈ ਤਾਂ ਫਿਰ ਉਹ ਪੈਕਿੰਗ ਨਹੀਂ ਹੁੰਦੀ।
ਇੱਦਾਂ ਤੋੜਨੀ ਆ ਐਨ ਜਿੱਦਾਂ ਇੱਥੋਂ ਨੀ ਟੁੱਟਣੀ ਚਾਹੀਦੀ, ਇੱਦਾਂ ਟੁੱਟ ਕੇ ਖਰਾਬ ਹੈ। ਪੂਰੀ ਡੰਡੀ ਟੁੱਟਣੀ ਚਾਹੀਦੀ ਹੈ। ਇੱਦਾਂ ਤੋੜਨੇ ਆ, ਇਹਨੂੰ ਕਹਿੰਦੇ ਜੀਨੀ ਜੀਨੀ। ਇੱਦਾਂ ਇੰਜ। ਇੱਦਾਂ ਭਰੀ ਜਾਣੀ ਬਾਲਟੀਆਂ। ਜਿਹੜੀ ਛੋਟੀ ਆ ਉਹ ਨਹੀਂ ਤੋੜਨੀ, ਵੱਡੀਆਂ ਤੋੜਨੀ।
ਤੇ ਤਕਰੀਬਨ ਤਕਰੀਬਨ ਆਪਣੀ ਬਾਲਟੀ ਹੁਣ ਗਈ ਆ ਭਰ, ਤੇ ਹੁਣ ਆਪਾਂ ਇਹਨੂੰ ਰੱਖ ਕੇ ਆਵਾਂਗੇ ਬਾਹਰ। ਤੇ ਆਹ ਤੁਸੀਂ ਦੇਖ ਸਕਦੇ ਆ, ਜਿੱਦਾਂ ਜਿੱਦਾਂ ਜਿਹਦੀ ਜਿਹਦੀ ਬਾਲਟੀ ਭਰੀ ਜਾਂਦੀ ਆ, ਉਹ ਲਿਆ ਕੇ ਇੱਥੇ ਰੱਖੀ ਜਾਂਦਾ। ਫਿਰ ਆਪਾਂ ਸਾਰੀਆਂ ਇਹਨਾਂ ਨੂੰ ਲੈ ਕੇ ਜਾਣਾ ਜਿੱਥੇ ਸਾਰੀਆਂ ਸਬਜ਼ੀਆਂ ਜਿੱਦਾਂ ਸਟੋਰ ਕਰਦੇ ਆ, ਤੇ ਪੈਕਿੰਗ ਹੋਣੀ ਆ, ਤੇ ਫਿਰ ਆਪਾਂ ਇਹਨੂੰ ਲੈ ਕੇ ਜਾਣਾ ਬਾਅਦ ਚੋਂ।
ਇਹ ਉਹਦਾ ਡਿਪਟੀ ਤੇ ਬਾਊ ਆਹ ਸਾਰਾ ਤੋੜ ਕੇ ਨਾ ਉਧਰ ਨੂੰ ਜਾਣਾ ਤੇ ਇੱਦਾਂ ਬਾਲਟੀਆਂ ਭਰ ਭਰ ਕੇ ਰੱਖੀ ਜਾਣੀਆਂ। ਇਹ ਆ ਇਟਲੀ ਸ਼ੇਰੋ। ਸਾਰੀ ਸਬਜ਼ੀ ਤੋੜਨੀ ਪੈਂਦੀ ਆ। ਆਹ ਦੇਖੋ, ਸਬਜ਼ੀ ਸਬਜ਼ੀ ਹੈ।
ਲਓ ਵੀ ਆਪਣੀਆਂ ਹੁਣ ਬਾਲਟੀਆਂ ਗਈਆਂ ਭਰ, ਤੇ ਜਿੰਨੀ ਸਬਜ਼ੀ ਹੈਗੀ ਆਪਾਂ ਪਹਿਲਾਂ ਇਹ ਰੱਖ ਕੇ ਆਵਾਂਗੇ, ਉਸ ਤੋਂ ਬਾਅਦ ਫਿਰ ਅਗਲੀਆਂ ਬਾਲਟੀਆਂ ਫਿਰ ਭਰੀਆਂ ਜਾਣਗੀਆਂ। ਤੇ ਅੱਗੇ ਹਲੇ ਤੁੜਾਈ ਹਲੇ ਬਾਕੀ ਹੈ ਆਪਣੀ, ਤੇ ਜਾਨੂੰ ਆਪਾਂ ਰੱਖ ਕੇ ਆਵਾਂਗੇ।
ਤੇ ਇਸ ਤਰ੍ਹਾਂ ਹੁੰਦੀ ਹੈ ਆਪਣੀ ਸਬਜ਼ੀ ਦੀ ਜਿੱਦਾਂ ਪੈਕਿੰਗ, ਤੇ ਸਾਰੀ ਹੀ ਪੈਕਿੰਗ ਆਪਾਂ ਕਰਨੀ ਹੈ ਤੇ ਪੈਕਿੰਗ ਕਰਕੇ ਬਾਅਦ 'ਚੋਂ ਸਟੋਰ ਕਰਨੀ ਹੈ ਤੇ ਤਾਂ ਜੋ ਦੂਏ ਦਿਨ ਮੰਡੀ 'ਚ ਲਿਜਾ ਸਕੇ। ਤੇ ਹੁਣ ਆਪਾਂ ਪੈਕਿੰਗ ਕਰ ਦੇਣੀ ਆ ਤੇ ਉਸ ਤੋਂ ਬਾਅਦ ਕੱਲ੍ਹ ਨੂੰ ਜਾਣੀ ਹੈ ਇਹ ਮੰਡੀ ਵਿੱਚ, ਠੀਕ ਹੈ। ਤੇ ਬਾਕੀ ਤੁਸੀਂ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ 'ਚ।